ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਟੈਰਿਫ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਹੰਗਾਮਾ ਖੜ੍ਹਾ ਕਰ ਦਿੱਤਾ। ਜਿੱਥੇ ਭਾਰਤ ਨੇ ਉਹਨਾਂ ਤੇ 25% ਟੈਰਿਫ ਲਗਾਇਆ ਗਿਆ, ਉੱਥੇ ਹੀ ਰੂਸੀ ਤੇਲ ਖਰੀਦਣ ਤੇ ਜੁਰਮਾਨੇ ਦੇ ਤੌਰ ਤੇ 25% ਵਾਧੂ ਟੈਰਿਫ ਲਗਾ ਦਿੱਤਾ। ਇਸ ਤੋਂ ਇਲਾਵਾ ਯੂਕਰੇਨ ਜੰਗ ਨੂੰ ਲੈ ਕੇ ਰੂਸ ਤੇ ਕਈ ਪਾਬੰਦੀਆਂ ਲਗਾਈਆਂ ਗਈਆਂ ਨੇ, ਜਦਕਿ ਚੀਨ ਤੇ ਵੀ ਸਖਤ ਟੈਰਿਫ ਦਾ ਐਲਾਨ ਕਰ ਦਿੱਤਾ ਗਿਆ। ਹਾਲਾਂਕਿ ਇਹ ਟੈਰਿਫ ਅਜੇ ਤੱਕ ਲਾਗੂ ਨਹੀਂ ਹੋਇਆ। ਪੀਐਮ ਮੋਦੀ ਨੇ ਜਿਹੜਾ ਰੂਸ ਦੇ ਰਾਸ਼ਟਰਪਤੀ ਤੇ ਚੀਨ ਦੇ ਰਾਸ਼ਟਰਪਤੀ ਨਾਲ ਜਿਹੜੀ ਮੁਲਾਕਾਤ ਕੀਤੀ ਆ ਤੇ ਗੱਲਬਾਤ ਵੀ ਕੀਤੀ ਆ, ਤੇ ਜਿੱਥੇ ਭਾਰਤ ਨੇ ਅਜੇ ਤੱਕ ਅਮਰੀਕਾ ਨਾਲ ਕੋਈ ਵਪਾਰਕ ਸਮਝੌਤਾ ਨਹੀਂ ਕੀਤਾ, ਉੱਥੇ ਰੂਸ, ਚੀਨ ਤੇ ਭਾਰਤ ਦੇ ਇੱਕੋ ਮੰਚ ਤੇ ਆ ਜਾਣ ਨਾਲ ਪੂਰੀ ਦੁਨੀਆ ਦੀਆਂ ਨਿਗਾਹਾਂ ਇੱਥੇ ਹੀ ਟਿਕੀਆਂ ਹੋਈਆਂ ਨੇ। ਇਸੇ ਦਰਮਿਆਨ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਜਿਹੜਾ ਅੱਜ ਰਾਤ ਨੂੰ 11:30 ਵਜੇ ਇੱਕ ਵੱਡਾ ਐਲਾਨ ਕਰਨਾ, ਤਾਂ ਸਾਰਿਆਂ ਦੀਆਂ ਨਿਗਾਹਾਂ ਉਸ ਐਲਾਨ ਤੇ ਟਿਕੀਆਂ ਹੋਈਆਂ ਨੇ। ਸਾਰੇ ਵੇਟ ਕਰ ਰਹੇ ਨੇ, ਉਮੀਦਾਂ ਲਗਾਈਆਂ ਹੋਈਆਂ ਨੇ ਕਿ ਡੋਨਾਲਡ ਟਰੰਪ ਆਖਰ ਕਿਹੜਾ ਐਲਾਨ ਕਰਨਗੇ। ਦੱਸ ਦਈਏ ਕਿ ਅਟਕਲਾਂ ਵੀ ਲਗਾਈਆਂ ਜਾ ਰਹੀਆਂ ਨੇ ਕਿ ਟਰੰਪ ਵਪਾਰ ਨਾਲ ਜੁੜੀ ਨੀਤੀ ਜਾਂ ਟੈਰਿਫ ਬਾਰੇ ਕੋਈ ਵੱਡਾ ਐਲਾਨ ਕਰ ਸਕਦੇ ਨੇ। ਅਮਰੀਕਾ ਦੀ ਇੱਕ ਅਦਾਲਤ ਨੇ ਹਾਲ ਹੀ ਵਿੱਚ ਟਰੰਪ ਦੇ ਟੈਰਿਫ ਨੂੰ ਗੈਰ ਕਾਨੂੰਨੀ ਕਰਾਰ ਦਿੱਤਾ ਸੀ, ਜਿਸ ਤੋਂ ਬਾਅਦ ਟਰੰਪ ਨੇ ਸੁਪਰੀਮ ਕੋਰਟ ਜਾਣ ਦੀ ਗੱਲ ਵੀ ਕਹੀ ਸੀ। ਮੀਡੀਆ ਰਿਪੋਰਟਾਂ ਮੁਤਾਬਕ ਦਾਅਵਾ ਕੀਤਾ ਗਿਆ ਕਿ ਟਰੰਪ ਪ੍ਰਸ਼ਾਸਨ ਨੂੰ ਪਹਿਲਾਂ ਤੋਂ ਹੀ ਇਸ ਗੱਲ ਦਾ ਅੰਦਾਜ਼ਾ ਸੀ ਕਿ ਟੈਰਿਫ ਨੂੰ ਲੈ ਕੇ ਅਦਾਲਤ ਦਾ ਫੈਸਲਾ ਉਹਨਾਂ ਖਿਲਾਫ ਆ ਸਕਦਾ। ਨਾਲ ਹੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਇੱਕ ਹੋਰ ਵੱਡਾ ਐਲਾਨ ਕਰ ਦਿੱਤਾ, ਜਿਸ ਨੂੰ ਸੁਣ ਕੇ ਤੁਹਾਨੂੰ ਵੱਡਾ ਝਟਕਾ ਲੱਗੇਗਾ। ਅਮਰੀਕੀ ਫੌਜ ਨੇ ਕੈਰੀਬੀਅਨ ਸਾਗਰ ਵਿੱਚ ਇੱਕ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੀ ਕਿਸ਼ਤੀ ਤੇ ਹਮਲਾ ਕੀਤਾ, ਜਿਸ ਵਿੱਚ ਸਵਾਰ 11 ਲੋਕ ਮਾਰੇ ਗਏ। ਉਹ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਅੱਤਵਾਦੀ ਕਹਿ ਰਹੇ ਨੇ, ਜੋ ਕਿ ਅਮਰੀਕਾ ਦੀ ਨਸ਼ਾ ਵਿਰੋਧੀ ਮੁਹਿੰਮ ਦਾ ਹਿੱਸਾ। ਟਰੰਪ ਨੇ ਟਰੁੱਥ ਡਿਜੀਟਲ ਮੀਡੀਆ ਤੇ ਇੱਕ ਪੋਸਟ ਸਾਂਝੀ ਕਰਕੇ ਕਿਹਾ ਕਿ ਜਿਸ ਵਿੱਚ ਇੱਕ ਖੁੱਲ੍ਹੀ ਕਿਸ਼ਤੀ ਅਚਾਨਕ ਜਿਹੜੀ ਅੱਗ ਫੜਦੀ ਆ ਤੇ ਫਟ ਜਾਂਦੀ ਆ। ਉਹਨਾਂ ਨੇ ਕਿਹਾ ਕਿ ਇਸ ਕਿਸ਼ਤੀ ਦੇ ਵਿੱਚ ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥ ਲਿਜਾਏ ਜਾ ਰਹੇ ਸੀ। ਉਹਨਾਂ ਨੇ ਅੱਗੇ ਇਹ ਵੀ ਕਿਹਾ ਕਿ ਹਮਲਾ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਨ ਵਾਲੇ ਗਰੋਹਾਂ ਦਾ ਮੁਕਾਬਲਾ ਕਰਨ ਲਈ ਸਮੁੰਦਰੀ ਕਾਰਵਾਈਆਂ ਕਰਨ ਦੀ ਅਮਰੀਕੀ ਨੀਤੀ ਦਾ ਇੱਕ ਹਿੱਸਾ ਜਾਪਦਾ। ਅਮਰੀਕਾ ਨੇ ਦੱਖਣੀ ਕੈਰਬੀਅਨ ਵਿੱਚ 7 ਜੰਗੀ ਜਹਾਜ਼ ਤੇ ਇੱਕ ਪਰਮਾਣੂ ਪਣਡੁੱਬੀ ਤਾਇਨਾਤ ਕੀਤੀ, ਜਿਹੜੀ ਰਾਸ਼ਟਰਪਤੀ ਨਿਕੋਲਸ ਮਾਦੁਰੋ ਨੇ ਇਸ ਕਾਰਵਾਈ ਦੇ ਆਲੋਚਨਾਤਮਕ ਤੌਰ ਤੇ ਦੇਖਿਆ ਤੇ ਇਸ ਨੂੰ ਅਮਰੀਕੀ ਦਖਲਅੰਦਾਜ਼ੀ ਕਿਹਾ। ਉਹਨਾਂ ਨੇ ਚੇਤਾਵਨੀ ਦਿੱਤੀ ਹੈ ਕਿ ਉਹ ਜਦੋਂ ਤੱਕ ਲੋੜ ਹੋਵੇ ਆਪਣੇ ਦੇਸ਼ ਦੀ ਰੱਖਿਆ ਲਈ ਹਰ ਕਦਮ ਚੁੱਕਣਗੇ। ਟਰੰਪ ਨੇ ਇਸ ਘਟਨਾ ਨੂੰ ਇੱਕ ਚੇਤਾਵਨੀ ਦੇ ਵਜੋਂ ਪੇਸ਼ ਕੀਤਾ, ਜੋ ਵੀ ਅਮਰੀਕਾ ਨੂੰ ਨਸ਼ੀਲੇ ਪਦਾਰਥ ਭੇਜਣ ਬਾਰੇ ਸੋਚਦਾ, ਉਸ ਨੂੰ ਗੰਭੀਰ ਨਤੀਜੇ ਭੁਗਤਣੇ ਪੈਣਗੇ। ਉਹਨਾਂ ਨੇ ਕਿਹਾ ਕਿ ਸਾਵਧਾਨ ਰਹੋ।